ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਸੁਖਵੰਤ ਸਿੰਘ ਪੱਡਾ ਜਿੰਦਾਬਾਦ, ਜਿੰਦਾਬਾਦ।
ਸੁਖਵੰਤ ਸਿੰਘ ਪੱਡਾ ਜੀ, ਤੁਸੀਂ ਅੱਜ ਇੱਥੇ ਇੰਨਾ ਵੱਡਾ ਲਾਭ ਲਸ਼ਕਰ ਇਕੱਠਾ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦਾ, ਮੈਂ ਕਿ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਜੋ ਆਉਣ ਵਾਲੀਆਂ ਚੋਣਾਂ, ਜੋ ਸਾਡੇ ਸੀਐਮ ਸਾਹਿਬ ਦਾ ਅਹ, ਇੱਕ ਨਾਅਰਾ ਵੀ ਆ ਤੇਰਾਂ ਜ਼ੀਰੋ, ਉਹਨੂੰ ਪੂਰਾ ਕਰਨ ਵਾਸਤੇ ਅਸੀਂ ਮਤਲਬ ਦਿਨ ਅਹ, ਰਾਤ ਲੱਗੇ ਹੋਏ ਆ। ਉਹਨਾਂ ਦਾ ਜਿਹੜਾ ਨਾਅਰਾ ਉਹਨੂੰ ਅਸੀਂ ਪੂਰਾ ਕਰਾਂਗੇ ਤੇ ਅੱਜ ਅਸੀਂ ਅਹ, ਆਪਣਾ ਪੂਰਾ ਲਾਮ ਲਸ਼ਕਰ ਲੈ ਕੇ ਤੇ ਪੱਟੀ ਪਹੁੰਚ ਰਹੇ ਹਾਂ ਅਪ- ਜਿੱਥੇ ਉੱਥੇ ਸੀਐਮ ਸਾਹਿਬ ਆ ਰਹੇ ਨੇ ਤੇ ਸਾਡੀ ਸਾਰੀ ਹਾਈ ਕਮਾਂਡ, ਅਹ, ਜਿਹੜਾ ਖਡੂਰ ਸਾਹਿਬ ਹਲਕੇ ਤੋਂ ਸਾਡੇ ਲਾਲਜੀਤ ਭੁੱਲਰ ਅਹ, ਇੱਥੇ ਉਮੀਦਵਾਰ ਨੇ, ਉਹਨਾਂ ਦੇ ਹੱਕ ਵਿੱਚ ਰੈਲੀ ਅਹ, ਹੋ ਰਹੀ ਆ।
ਕੀ ਕਾਰਨ ਹੈਗਾ ਪੱਟੀ ਪਹੁੰਚਣ ਦਾ?
ਅਸੀਂ ਸਾਰੇ ਉਹਨਾਂ ਦੇ ਹੱਕ ਵਿੱਚ ਆਪਣਾ ਲਾਮ ਲਸ਼ਕਰ ਲੈ
ਪੱਡਾ ਸਾਹਿਬ, ਕਾਫੀ ਦਿਨਾਂ ਤੋਂ ਤੁਸੀਂ ਚੋਣ ਪ੍ਰਚਾਰ ਕਰ ਰਹੇ ਹੋ, ਤੁਹਾਨੂੰ ਇਸ ਵੇਲੇ ਲੋਕਾਂ 'ਚ ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਆਮ ਆਦਮੀ ਪਾਰਟੀ ਲਈ?
ਬਹੁਤ ਵਧੀਆ, ਆਲ ਰਾਊਂਡ ਹੀ ਬਹੁਤ ਵਧੀਆ। ਪੰਜਾਬ ਲੈਵਲ ਦੇ ਉੱਤੇ ਚਲੋ ਜਿੱਦਾਂ ਆਪਣੇ ਸ- ਸਰਕਲ ਬਣਿਆ ਹੋਇਆ, ਜਿੱਥੇ ਵੀ ਅਹ, ਆਪਣੇ ਆਪਣੇ ਅਹ, ਸੁਭਾਅ ਹੈਗੇ ਨੇ ਲਿੰਕ, ਜਿੱਥੋਂ ਪਤਾ ਕਰ ਰਹੇ, ਪੂਰੇ ਪੰਜਾਬ ਦੇ ਵਿੱਚ ਹੀ ਪੂਰੀ ਹਵਾ ਹੈਗੀ ਆਮ ਆਦਮੀ ਪਾਰਟੀ ਦੀ।
ਪੱਡਾ ਸਾਹਿਬ, ਤੁਸੀਂ ਖਡੂਰ ਸਾਹਿਬ ਦੇ ਨੌ ਹਲਕੇ 'ਚ ਪ੍ਰਚਾਰ ਕਰ ਰਹੇ ਹੋ ਕਿ ਪੂਰੇ ਪੰਜਾਬ ਵੱਲ ਜਾ ਰਹੇ ਹੋ?
ਦੇਖੋ, ਮੈਂ ਤੇ ਆਪਣਾ ਖਡੂਰ ਸਾਹਿਬ ਹਲਕੇ ਤੋਂ ਹੀ ਅਹ, ਨੂੰ ਦੇਖੂੰਗਾ, ਨੌ ਹਲਕੇ ਜਿਹੜੇ ਹੈਗੇ ਨੇ, ਔਰ ਜ਼ਿਆਦਾਤਰ ਮੇਰਾ ਧਿਆਨ ਜਿਹੜਾ ਅਹ, ਕਪੂਰਥਲਾ ਹੈਗਾ, ਕਿਉਂਕਿ ਮੈਨੂੰ ਅਹ, ਮੰਤਰੀ ਸਾਹਿਬ ਜਿਹੜੇ ਸਾਡੇ ਉਮੀਦਵਾਰ ਨੇ ਲਾਲਜੀਤ ਭੁੱਲਰ, ਉਹਨਾਂ ਨੇ ਵੀ ਇਹ ਡਾਇਰੈਕਸ਼ਨ ਦਿੱਤੀ ਹੈ ਕਿ ਤੁਸੀਂ ਉੱਥੇ ਕਪੂਰਥਲਾ ਕੋਆਰਡੀਨੇਟ ਕਰੋ, ਕਿਉਂਕਿ ਕਪੂਰਥਲੇ ਨੂੰ ਦੇਖਣਾ ਬਹੁਤ ਜ਼ਰੂਰੀ ਆ। ਇਸ ਕਰਕੇ ਕਪੂਰਥਲੇ ਨੂੰ ਅਸੀਂ ਅਹ, ਜਿੱਤਾਂਗੇ ਵੀ ਔਰ ਅਹ, ਮਤਲਬ ਭੁੱਲਰ ਸਾਹਿਬ ਨੂੰ ਮੰਤਰੀ ਬਣਾ ਕੇ ਅਹ, ਜਿਹੜੇ ਸਾਡੇ
ਖਾਨਪੁਰ ਹਲਕੇ ਦੇ ਤੁਹਾਡੀ ਕਾਫੀ ਪੈਠ ਆ, ਉਹਦੇ ਬਾਰੇ ਕੀ ਕਹੋਗੇ?
ਹਾਂ, ਉੱਥੇ ਵੀ ਜਾਵਾਂਗੇ। ਉੱਥੇ ਉਹਨਾਂ ਦਾ ਕਿਹਾ, ਉੱਥੇ ਆ ਲੋਕਾਂ ਜਾ ਕੇ ਅਹ, ਉਹ ਅਹ, ਭੁੱਲਰ ਸਾਹਿਬ ਨੂੰ ਦੱਸਿਆ ਵੀ ਆ ਤੇ ਉਹਨਾਂ ਨੇ ਮੈਨੂੰ ਕਿਹਾ ਵੀ ਆ ਵੀ ਤੁਹਾਡਾ ਤੁਹਾਡਾ ਉੱਥੇ ਬਹੁਤ ਅਹ, ਹੈਗਾ ਲੋਕਾਂ ਦੇ ਵਿੱਚ ਸੰਪਰਕ ਤੇ ਲੋਕਾਂ ਨੂੰ ਮਿਲੋ।
ਪੱਡਾ ਜੀ, ਤੁਹਾਡੇ ਆਪਣੀ ਪਾਰਟੀ ਵਿੱਚ ਔਰ ਪਾਰਟੀ ਤੋਂ ਬਾਹਰ ਵੀ ਕਾਫੀ ਵਿਰੋਧੀ ਹੈਗੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਤੇ ਦੇਖੋ, ਮੇਰਾ ਖਿਆਲ ਆ ਕਿ ਮਤਲਬ ਇਹ ਤਾਂ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਜੇ ਹੈ ਵੀ ਆ ਤਾਂ ਅਸੀਂ ਕੋਆਰਡੀਨੇਟ ਕਰਾਂਗੇ ਉਹਨਾਂ ਨਾਲ, ਉਹਨਾਂ ਨਾਲ ਰਲ ਕੇ ਚੱਲਾਂਗੇ, ਹਰੇਕ ਨੂੰ ਨਾਲ ਲੈ ਕੇ ਚੱਲਾਂਗੇ।
ਜੋ ਗਿਲੇ ਸ਼ਿਕਵੇ ਆ, ਬਹਿ ਕੇ ਕਰੋਗੇ?
ਹਾਂ, ਗਿਲਾ ਸ਼ਿਕਵਾ ਤਾਂ ਕੋਈ ਹੈ ਨਹੀਂ, ਆਪਾਂ ਕਿਹੜੀ ਕਿਸੇ ਨਾਲ ਕੋਈ ਅ, ਜ਼ਮੀਨ ਵੰਡਣੀ ਹੈ ਜਾਂ ਕੁਛ ਹੈਗਾ। ਬਾਕੀ ਜੇ ਕਿਸੇ ਨੂੰ ਹੈ ਤਾਂ ਆਪਾਂ ਅ, ਉਹਨੂੰ ਅ, ਉਹਨਾਂ ਨਾਲ ਲੈ ਕੇ ਚੱਲਾਂਗੇ ਔਰ ਜਿੱਥੇ ਤੱਕ ਮੇਰੀ ਲੋੜ ਹੋਊਗੀ, ਜੇ ਕਹਿਣਗੇ ਜਿਹਨੂੰ ਵੀ ਮਿਲਣਾ ਉਹਨੂੰ ਮਿਲਾਂਗੇ ਵੀ ਜਾ ਕੇ।
ਪੱਡਾ ਸਾਹਿਬ, ਤੁਸੀਂ ਸਤਾਰਾਂ ਦੋ ਹਜ਼ਾਰ ਸਤਾਰਾਂ ਚ ਇਲੈਕਸ਼ਨ ਲੜੀ ਸੀ ਕਪੂਰਥਲਾ ਤੋਂ ਹਲਕੇ ਤੋਂ ਐਮਐਲਏ ਦੀ, ਹੁਣ ਤੁਹਾਡਾ ਭਵਿੱਖ ਕੀ ਹੈਗਾ ਵਾ ਪਲਾਨ?
ਦੇਖੋ, ਮੈਂ ਮਤਲਬ ਅਹ, ਕੁਝ ਦੇਰ ਲਈ ਮੈਂ ਅਹ, ਸਿਹਤ ਠੀਕ ਨਾ ਹੋਣ ਕਰਕੇ ਮੇਰੀ ਡਿਸਕ ਦੀ ਪ੍ਰੋਬਲਮ ਆ ਗਈ ਸੀਗੀ। ਉਹ ਦ- ਉਹਦਾ ਮੈਂ ਜਰਮਨ ਤੋਂ ਆਪਰੇਸ਼ਨ ਕਰਾਇਆ, ਉਸ ਕਰਕੇ ਰੈਸਟ ਦੱਸੀ ਸੀ ਡਾਕਟਰ ਨੇ ਤੇ ਥੋੜ੍ਹੇ ਟਾਈਮ ਲਈ ਮੈਂ ਗੈਪ ਪੈ ਗਿਆ ਸੀਗਾ। ਲੇਕਿਨ ਹੁਣ ਪਰਮਾਤਮਾ ਵੱਲੋਂ ਸਿਹਤ ਬਹੁਤ ਵਧੀਆ ਤੇ ਆਪਾਂ
ਔਰ ਇਸ ਇਸ ਵਾਰ ਤੁਹਾਨੂੰ ਐਨ ਆਰ I ਸਹਿਯੋਗ ਕਿੰਨਾ ਮਿਲੇਗਾ?
ਬਹੁਤ ਵਧੀਆ, ਬਹੁਤ ਵਧੀਆ ਮਿਲਿਆ, ਕਿਉਂਕਿ ਐਨ ਆਰ I ਮੈਂ ਅਹ, ਪੂਰੇ ਯੂਰਪ ਦਾ ਐਨ ਆਰ I ਆਪਾਂ ਸਭਾ ਦਾ ਪ੍ਰਧਾਨ ਵੀ ਰਿਹਾ ਵਾਂ ਔਰ ਸਾਰੇ ਪਾਸੇ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ।
ਪੱਡਾ ਸਾਹਿਬ, ਤੁਸੀਂ ਪੰਜਾਬ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ ਲੋਕ ਸਭਾ ਚੋਣਾਂ ਲਈ?
ਮੈਂ ਲੋਕਾਂ ਨੂੰ ਇਹੀ ਅਪੀਲ ਕਰੂੰਗਾ, ਵੈਸੇ ਤਾਂ ਲੋਕ ਆਪ ਹੀ ਬੜੇ ਉਤਸ਼ਾਹਤ ਨੇ, ਲੇਕਿਨ ਮੈਂ ਇਹ ਅਪੀਲ ਕਰੂੰਗਾ ਕਿ ਜੋ ਸਾਨੂੰ ਸੱਚਾ ਸੁੱਚਾ ਜਿੱਦਾਂ ਦਾ ਸੀਐਮ ਮਿਲਿਆ, ਉੱਦਾਂ ਦਾ ਸਾਨੂੰ ਪਹਿਲਾਂ ਕਦੇ ਮਿਲਿਆ ਹੁੰਦਾ ਤੇ ਪੰਜਾਬ ਪਤਾ ਨਹੀਂ ਕਿੱਥੇ ਪਹੁੰਚਿਆ ਹੁੰਦਾ। ਔਰ ਜੋ ਉਹਨਾਂ ਨੇ ਕੰਮ ਕੀਤੇ ਆ, ਲੋਕੀ ਉਹਨਾਂ ਤੋਂ ਬਹੁਤ ਪ੍ਰਭਾਵਿਤ ਨੇ ਔਰ ਲੋਕ ਆਪ ਉਹਦਾ ਤਿਆਰ ਨੇ ਵੋਟ ਪਾਉਣ ਨੂੰ। ਮਤਲਬ ਜ਼ਿਆਦਾ ਅਹ, ਮਤਲਬ ਉਹਨਾਂ ਦੇ ਕੰਮਾਂ ਤੋਂ ਲੋਕੀ ਉਤਸ਼ਾਹਤ ਨੇ, ਮਤਲਬ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਲੋਕਾਂ ਵੱਲੋਂ।
ਔਰ ਆਪ ਪਾਰਟੀ ਦੇ ਜਿਹੜੇ ਕੁਛ ਇੱਥੇ ਲੀਡਰ ਹੈਗੇ ਨੇ, ਮੂੰਹ ਵੱਟ ਕੇ ਇੱਕ ਦੂਜੇ ਕੋਲ ਚੱਲਦੇ ਆ, ਉਹਨਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ? ਕੀ ਕਿੱਦਾਂ ਉਹਨਾਂ ਨੂੰ ਹੈਂਡਲ ਕਰੋਗੇ?
ਨਹੀਂ, ਹੈਂਡਲ ਦੇ ਆਪਣੇ ਅਹ, ਜਦੋਂ ਸ਼ੁਰੂ ਤੋਂ ਦੋ ਹਜ਼ਾਰ ਸਤਾਰਾਂ ਦੇ ਨਾਲ ਨੇ ਆਪਣੇ ਉਹ, ਤੇ ਹੋਰ ਵੀ ਜੇ ਉਹਨੂੰ ਪਤਾ ਲੱਗੂਗਾ ਕਿ ਮੈਂ ਇੱਥੇ ਐਕਟਿਵ ਹੋ ਗਿਆ, ਨਾਲ ਚੱਲਣਗੇ ਉਹ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਸੁਖਦੇਵ ਸਿੰਘ ਸਾਹੀਵਾਲ ਸੁੱਖਾ ਪਹਿਲਵਾਨ, ਜੋ ਕਿ ਜਿਸ ਤਰ੍ਹਾਂ ਇਲੈਕਸ਼ਨ ਸ਼ੁਰੂ ਹੋਇਆ ਤੋਂ ਅਸੀਂ ਸਰਦਾਰ ਸੁਖਵੰਤ ਸਿੰਘ ਪੱਡਾ ਜੀ ਦੀ ਰਹਿਨੁਮਾਈ ਦੇ ਵਿੱਚ ਜਿੰਨੇ ਵੀ ਸਾਡੇ, ਮੈਂ ਕਹਾਂਗਾ ਸਪੋਰਟਸ ਦੇ, ਜਿੱਦਾਂ ਸੁੱਖੀ ਪਹਿਲਵਾਨ ਜੀ ਨੇ, ਸਾਡੇ ਮੁਸ਼ਕਵੇ ਤੋਂ ਪਹਿਲਵਾਨ ਜੀ ਨੇ, ਇਹ ਸਾਰੇ ਪਹਿਲਵਾਨ ਅੱਜ ਅੱਜ ਇੱਥੇ ਪਹੁੰਚੇ ਹੋਏ ਨੇ। ਔਰ ਜਿੰਨੇ ਸਾਡੇ ਅਖਾੜੇ ਨੇ ਜਿੱਥੇ ਪ੍ਰੈਕਟਿਸ ਚੱਲ ਰਹੀ ਹੈ, ਉਹ ਪਹਿਲਵਾਨ ਤੇ ਸਪੋਰਟਸਮੈਨ ਜਾਂ ਹੋਰ ਵੀ ਸਾਡੇ ਜਿੰਨੇ ਵੀ ਸਹਿਯੋਗੀ ਨੇ, ਪੱਡਾ ਸਾਹਿਬ ਦੀ ਰਹਿ- ਸੁਖਵੰਤ ਸਿੰਘ ਪੱਡਾ ਜੀ ਦੀ ਰਹਿਨੁਮਾਈ ਦੇ ਵਿੱਚ ਅਸੀਂ ਕਪੂਰਥਲੇ ਦੇ ਵਿੱਚੋਂ ਜਿੱਤ ਕੇ ਦਿਖਾਵਾਂਗੇ ਔਰ ਭਗਵੰਤ ਮਾਨ ਜੀ ਦੇ ਅਸੀਂ ਨਾਲ ਚੱਲਾਂਗੇ, ਕਿਉਂਕਿ ਜਿਹੜੇ ਉਹਨਾਂ ਨੇ ਕੰਮ ਕੀਤੇ ਨੇ, ਜਿਵੇਂ ਕਿ ਗਰੀਬਾਂ ਨੂੰ ਬਿਜਲੀ ਸਸਤੀ ਜਿਹੜੀ ਫ੍ਰੀ ਕੀਤੀ ਹੋਈ ਹੈ ਔਰ ਹੋਰ ਵੀ ਬਹੁਤ ਨੇਕ ਕੰਮ ਉਹਨਾਂ ਨੇ ਕੀਤੇ, ਲੋਕ ਉਹਨਾਂ ਤੇ ਖੁਸ਼ ਨੇ। ਔਰ ਮੈਨੂੰ ਉਮੀਦ ਹੈ ਵੀ ਸਾਰੀਆਂ ਸੀਟਾਂ ਜਿਹੜਾ ਉਹਨਾਂ ਕਿਹਾ ਵੀ ਜ਼ੀਰੋ ਤੇਰਾਂ, ਉਹ ਇਸ ਵਾਰ ਇਹ- ਇਸੇ ਤਰ੍ਹਾਂ ਹੀ ਹੋਵੇਗਾ। ਤੋ ਭਗਵੰਤ ਮਾਨ ਜੀ ਨੂੰ ਅਸੀਂ ਜਿੱਤ ਕੇ ਦੇਵਾਂਗੇ ਔਰ ਪੱਡਾ ਜੀ ਦੇ ਰਹਿਨੁਮਾਈ 'ਚ ਰਵਾਂਗੇ।